ਸੰਗਤ ਜੀ, ਅੱਜ ਅਸੀਂ ਭਾਈ ਬਿਧੀ ਚੰਦ ਜੀ ਦੇ ਜੀਵਨ ਤੇ ਝਾਤ ਪਾਵਾਂਗੇ। ਭਾਈ ਬਿਧੀ ਚੰਦ ਕਿਵੇਂ ਇੱਕ ਚੋਰ ਤੋਂ ਗੁਰੂ ਨਾਨਕ ਦੇਵ ਜੀ ਦੇ ਘਰ ਦਾ ਮੁਰੀਦ ਬਣ ਗਿਆ। ਅੱਜ ਉਹਨਾਂ ਦੇ ਜੀਵਨ ਬਾਰੇ ਕੁਝ ਕੁ ਗੱਲਾਂ ਕਰਾਂਗੇ। ਭਾਈ ਬਿਧੀ ਚੰਦ ਜੀ ਦਾ ਜਨਮ ਅੰਮ੍ਰਿਤਸਰ ਤੋਂ ਪੈਂਤੀ ਕਿਲੋਮੀਟਰ ਦੂਰ ਪਿੰਡ ਛੀਨਾ ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਭਾਈ ਵਸਣ ਸੀ। ਭਾਈ ਬਿਧੀ ਚੰਦ ਦੇ ਬਚਪਨ ਵਿੱਚ ਬਿਰਤੀ ਪ੍ਰਭੂ ਦੇ ਗੁਣ ਗਾਉਣ ਵਾਲੀ ਸੀ, ਪਰ ਜਦੋਂ ਆਪਣੇ ਨਾਨਕੇ ਪਿੰਡ ਸਰਹਾਲੀ ਆ ਗਏ ਤਾਂ ਮਾੜੀ ਸੰਗਤ ਨਾਲ ਰਲ ਕੇ ਚੋਰੀਆਂ ਕਰਨ ਲੱਗ ਪਏ। ਉਹ ਚੋਰੀਆਂ ਗਰੀਬਾਂ ਦੇ ਘਰਾਂ ਵਿੱਚ ਨਹੀਂ ਸਨ ਕਰਦੇ, ਉਹ ਤਾਂ ਵੱਡੇ ਵੱਡੇ ਸ਼ਾਹੂਕਾਰਾਂ ਨੂੰ ਲੁੱਟ ਕੇ ਗਰੀਬ ਲੋੜਵੰਦਾਂ ਵਿੱਚ ਮਾਇਆ ਵੰਡ ਦਿੰਦੇ। ਇੱਕ ਦਿਨ ਕਿਸੇ ਪਿੰਡ ਦੇ ਸ਼ਾਹੂਕਾਰ ਦੀਆਂ ਮੱਝਾਂ ਖੋਲ੍ਹ ਕੇ ਲੈ ਤੁਰੇ, ਪਿੱਛੇ ਪਿੱਛੇ ਤੇ ਮੱਝਾਂ ਅੱਗੇ ਸਨ। ਪਰ ਜਦੋਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਚੋਹਲਾ ਸਾਹਿਬ ਦੇ ਕੋਲ ਪਹੁੰਚੇ ਤਾਂ ਉਹਨਾਂ ਨੂੰ ਇੰਜ ਮਹਿਸੂਸ ਹੋਇਆ ਕਿ ਮੱਝਾਂ ਦੇ ਮਾਲਕ ਪਿੱਛੇ ਆ ਰਹੇ ਹਨ। ਉਹਨਾਂ ਨੇ ਮੱਝਾਂ ਪਿੰਡ ਦੇ ਛੱਪੜ ਵਿੱਚ ਵਾੜ ਦਿੱਤੀਆਂ ਤੇ ਆਪ ਸਾਹਮਣੇ ਇੱਕ ਕੁੱਲੀ ਵੇਖੀ ਤੇ ਉਹਦੇ ਵਿੱਚ ਵੜ ਗਏ। ਫਿਰ ਅੱਗੇ ਕੀ ਹੋਇਆ ਕਿ ਉਸ ਕੁੱਲੀ ਵਿੱਚ ਇੱਕ ਸੰਤ ਚੌਂਕੜਾ ਮਾਰ ਕੇ ਬੈਠੇ ਹਨ ਤੇ ਹੱਥ ਵਿੱਚ ਮਾਲਾ ਫੜ ਕੇ ਪ੍ਰਭੂ ਦੀ ਬੰਦਗੀ ਕਰਦੇ ਹਨ। ਭਾਈ ਬਿਧੀ ਚੰਦ ਜੀ ਨੇ ਆਪਣਾ ਸਿਰ ਮਹਾਂਪੁਰਸ਼ਾਂ ਦੇ ਪੈਰਾਂ ਤੇ ਰੱਖਿਆ ਤੇ ਕਿਹਾ, ਬਾਬਾ ਜੀ, ਮੈਂ ਇੱਕ ਚੋਰ ਹਾਂ ਤੇ ਮੈਂ ਕਿਸੇ ਦੀਆਂ ਮੱਝਾਂ ਖੋਲ੍ਹ ਕੇ ਲਿਆਇਆ ਹਾਂ ਜੋ ਛੱਪੜ ਵਿੱਚ ਛੱਡ ਦਿੱਤੀਆਂ ਹਨ। ਇਹ ਸੰਤ ਕੋਈ ਹੋਰ ਨਹੀਂ, ਇਹ ਤਾਂ ਬਾਬਾ ਅਦਲੀ ਜੀ ਸਨ, ਜੋ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਰਮ ਭਗਤ ਸਨ। ਉਹਨਾਂ ਨੇ ਕਿਹਾ, ਭਾਈ ਚੋਰੀ ਤਾਂ ਤੂੰ ਕੀਤੀ ਹੈ, ਪਰ ਮੈਂ ਝੂਠ ਨਹੀਂ ਬੋਲਾਂਗਾ ਤੇ ਤੂੰ ਇਹ ਮਾਲਾ ਲੈ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਧਿਆਨ ਧਰ ਕੇ ਚੌਂਕੜਾ ਮਾਰ ਕੇ ਬੈਠ ਜਾ। ਹੁਣ ਜਦ ਮੱਝਾਂ ਦੇ ਮਾਲਕ ਕੁੱਲੀ ਵਿੱਚ ਆਏ ਤਾਂ ਬਾਬਾ ਅਦਲੀ ਜੀ ਨੂੰ ਚੋਰ ਬਾਰੇ ਪੁੱਛਿਆ। ਬਾਬਾ ਜੀ ਨੇ ਕਿਹਾ, ਭਾਈ ਚੌਂਕੜਾ ਮਾਰ ਕੇ ਜੋ ਭਗਤੀ ਕਰਦਾ ਹੈ, ਇਹ ਚੋਰ ਹੈ ਤਾਂ ਪਛਾਣ ਲਓ। ਪਰ ਹੁਣ ਜਦ ਭਾਈ ਬਿਧੀ ਚੰਦ ਜੀ ਨੂੰ ਬਾਬਾ ਅਦਲੀ ਜੀ ਨੇ ਇਹ ਬਚਨ ਕੰਨਾਂ ਵਿੱਚ ਸੁਣੇ ਤਾਂ ਉਸਨੇ ਹੋਰ ਵੀ ਤੇਜ਼ੀ ਨਾਲ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ। ਉੱਧਰ ਮੱਝਾਂ ਦੇ ਮਾਲਕਾਂ ਨੇ ਸੋਚਿਆ ਕਿ ਇਹ ਸੰਤ ਸਾਨੂੰ ਕੋਈ ਸਰਾਪ ਹੀ ਨਾ ਦੇ ਦੇਵੇ। ਉਹ ਚੁੱਪ ਕਰਕੇ ਬਾਹਰ ਆ ਗਏ ਤੇ ਬਾਬਾ ਜੀ ਨੂੰ ਮੱਝਾਂ ਬਾਰੇ ਪੁੱਛਣ ਲੱਗੇ। ਬਾਬਾ ਜੀ ਨੇ ਕਿਹਾ, ਭਾਈ ਉਹ ਛੱਪੜ ਵਿੱਚ ਦੇਖ ਲਓ, ਜੇ ਤੁਹਾਡੀਆਂ ਮੱਝਾਂ ਹਨ ਤਾਂ ਲੈ ਜਾਓ। ਪਰ ਮਹਾਰਾਜ ਦੀ ਐਸੀ ਕਲਾ ਵਰਤੀ ਕਿ ਉਹਨਾਂ ਦੀਆਂ ਮੱਝਾਂ ਦੇ ਰੰਗ ਕਾਲੇ ਸਨ, ਪਰ ਉਹ ਸਾਰੀਆਂ ਹੀ ਭੂਰੀਆਂ ਬਣ ਗਈਆਂ। ਉਹ ਆਪਣੇ ਪਿੰਡ ਬਿਨਾਂ ਮੱਝਾਂ ਲਏ ਹੀ ਚਲੇ ਗਏ। ਹੁਣ ਜਦੋਂ ਭਾਈ ਬਿਧੀ ਚੰਦ ਜੀ ਨੇ ਅੱਖਾਂ ਖੋਲ੍ਹੀਆਂ ਤਾਂ ਬਾਬਾ ਅਦਲੀ ਜੀ ਨੂੰ ਪੁੱਛਿਆ ਕਿ ਤੁਸੀਂ ਝੂਠ ਕਿਉਂ ਨਹੀਂ ਬੋਲਿਆ ਕਿ ਇੱਥੇ ਤਾਂ ਕੋਈ ਨਹੀਂ ਆਇਆ? ਬਾਬਾ ਜੀ ਬੋਲੇ, ਭਾਈ ਮੈਂ ਝੂਠ ਨਹੀਂ ਸੀ ਬੋਲਣਾ, ਮੈਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਪੂਰਾ ਭਰੋਸਾ ਸੀ ਕਿ ਉਹ ਤੈਨੂੰ ਜ਼ਰੂਰ ਬਖਸ਼ਣਗੇ। ਬਸ ਫੇਰ ਕੀ ਸੀ, ਭਾਈ ਬਿਧੀ ਚੰਦ।